132 ਦੀਆਂ ਬਹੁਤ ਸਿਫਤਾਂ ਕਰਦੇ ਤੀ ਯਾਰ ਮਹਿਕਮੇ ਵਾਲੇ, 132 ਲਾਓ ਯਾਰ। ਆ ਮੈਂ KVK Samrala ਤੋਂ ਲਿਆ ਕੇ ਲਾਈ ਸੀ। ਇਹਦੇ ਵਿੱਚ ਬਹੁਤ ਬੀ ਰਲਿਆ ਆ, ਸੱਠਾ ਜਿਹਾ ਯਾਰ। ਇਹ ਲਾ ਮਾਰੋ ਨਿਗਾਹ। ਉਧਰ ਦੇਖੋ, ਇੱਧਰ ਦੇਖੋ, ਵਿੱਚ ਰਲਮਾ। ਇੱਧਰ ਮਾਰੋ ਨਿਗਾਹ, ਲੈ ਉਹ ਦੇਖੋ, ਉਹ ਦੇਖੋ ਖੜਾ। ਇਹ ਉਹ ਪਰੇ ਸੂਰਜ ਪੈਂਦਾ ਥੋੜਾ ਜਿਹਾ, ਇੱਧਰੋਂ ਗਾਹਾਂ ਕੀ ਦਿਖਾਉਣਾ ਤੁਹਾਨੂੰ। ਬਹੁਤ ਸਿਫਤਾਂ ਕਰਦੇ ਸੀ ਮਹਿਕਮਾ। ਆ KVK Samrala ਤੋਂ ਲਿਆਂਦਾ ਹੋਇਆ ਬੀ ਆ ਮਿੱਤਰੋ। ਉਧਰ ਆਪਣੇ ਚਾਚੇ ਨੇ ਵੀ ਲਾਇਆ, ਉਹਦੇ ਵਿੱਚ ਵੀ ਕਾਫੀ ਆ। ਹੁਣ ਵਾਲਾ ਕਹੂ ਜਿੱਥੇ ਤੁਸੀਂ ਪਨੀਰੀ ਬੀਜੀ ਤੀ ਉੱਥੇ ਵੀ ਰਲ ਗਿਆ ਹੋਣਾ। ਯਾਰ ਕਮਾਲ ਦੀ ਗੱਲ ਆ, ਉਹ ਤਾਂ ਮੈਂ ਤਿੰਨ ਵਾਰ ਵਾਹ ਕੇ ਹਰੇਕ ਵਾਰ ਪਾਣੀ ਲਾ ਦਿੰਦਾ ਸੀ, ਫੇਰ ਵਾਹ ਬੱਤ ਆ ਗਈ, ਫੇਰ ਵਾਹ ਕੇ ਪਾਣੀ ਲਾ ਦਿੰਦਾ ਸੀ ਸੁਹਾਗਾ ਦੇ ਕੇ। ਉਹਦੇ ਵਿੱਚ ਤਾਂ ਦਾਣਾ ਬਿਲਕੁਲ ਨਹੀਂ ਜੰਮ ਸਕਦਾ। ਹਰੇਕ ਸਾਲ ਬੀ ਮੈਂ ਆਪਦੇ ਘਰ ਦਾ ਰੱਖਦਾ ਝਾੜ ਕੇ 126 ਦਾ। ਉਹ ਪਰੇ 110 ਖੜੀ ਆ, ਘਰ ਦਾ ਹੀ ਬੀ ਤੀ, 126 ਦਾ ਘਰ ਦਾ ਦੀ, ਬਿਲਕੁਲ ਇਕਸਾਰ ਖੜਾ ਆ। ਜਿਹੜਾ KVK ਤੋਂ ਆਇਆ ਬੀ, ਇਹੀ ਥੋੜਾ ਜਿਹਾ ਗਲਤ ਨਿਕਲਿਆ ਯਾਰ। ਲਓ 110 ਖੜਾ, ਇਹ ਘਰ ਦਾ ਬੀ ਉਹ ਮੇਰਾ ਝਾੜ ਕੇ ਰੱਖਿਆ ਆ। ਇਹਦੇ ਵਿੱਚ ਕੋਈ ਬੂਝਾ ਨਹੀਂ ਮਿਲੂ ਤੁਹਾਨੂੰ। ਤੁਹਾਨੂੰ 126 ਵੀ ਦਿਖਾਉਣਾ। ਇਹ ਹੈਗੀ ਦੋਨਾਂ ਸਾਈਡ 126। ਇਹਦੇ ਵਿੱਚ ਤੁਹਾਨੂੰ ਕੋਈ ਵਧਮਾ ਬੂਟਾ ਨਹੀਂ ਮਿਲੂ। ਇਹ ਪੰਜਵਾਂ ਸਾਲ ਆ ਮੇਰੇ ਕੋਲ ਵੀ। ਹਰੇਕ ਸਾਲ ਆਪਦੇ ਹੱਥੀਂ ਝਾੜ ਕੇ ਇੱਕ ਸਾਈਡ ਦੇਖ ਕੇ ਸਾਫ਼ ਜੀ ਉਹਦਾ ਰੱਖ ਲਈਦਾ। KVK ਦੇ ਬੀ ਨਾਲੋਂ ਆਪਣੇ ਘਰ ਦਾ ਬੀ ਵਧੀਆ, ਉਹਦੇ ਵਿੱਚ ਦਾਣਾ ਰਲਿਆ ਹੋਇਆ।